ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ YouTube channel ਵੇਖਣ ਵਾਲੇ ਭਰਾਵਾਂ ਨੂੰ। ਤੇ ਅੱਜ ਤੁਹਾਨੂੰ ਵੀਡੀਓ ਬਣਾ ਕੇ ਵਿਖਾਉਣੇ ਆ ਜੀ ਆਪਾਂ ਜਦੋਂ ਬੱਚੇ ਗਜਾਉਣੇ ਆ ਨਾ, ਬੱਚੇ ਆਪਾਂ ਬਾਹਰ ਕੱਢਦੇ ਆ ਤੇ ਆਪਣੀਆਂ ਛਤਰੀਆਂ ਲੱਗੀਆਂ ਹੁੰਦੀਆਂ ਤੇ ਬੱਚੇ ਥੱਲੇ ਬੈਠੇ ਰਹਿੰਦੇ ਆ ਸਾਰਿਆਂ ਦੇ, ਸਾਰੇ ਭਰਾਵਾਂ ਦੇ। ਤੇ ਬਹੁਤ ਵਧੀਆ ਵੀਡੀਓ ਆ ਇਹ। ਤੇ ਤੁਸੀਂ ਜਿਹੜੇ ਵੀ ਭਰਾ ਬੱਚੇ ਗਜਾਉਂਦੇ ਆ, ਇਸ ਤਰੀਕੇ ਨਾਲ ਬੱਚੇ ਗਜਾਓਗੇ, ਇਸ ਤਰੀਕੇ ਨਾਲ ਰੱਖੋਗੇ ਤੇ ਬੱਚੇ ਸਿੱਧੇ ਛਤਰੀਆਂ ਤੇ ਗਿੱਜਣਗੇ ਬਾਈ। ਤੇ ਵਿਖਾਉਣੇ ਆ ਤੁਹਾਨੂੰ ਅੱਗੇ ਵੀਡੀਓ ਬੱਚੇ ਕਬੂਤਰ ਬਾਹਰ ਕੱਢ ਕੇ ਵੀ ਕਿਵੇਂ। ਹਾਂਜੀ ਬਾਈ, ਬੱਚੇ ਆਪਾਂ ਕੱਢ ਲਏ ਸਾਰੇ ਬਾਹਰ। ਇਹ ਸਾਰੇ ਭਰਾਵਾਂ ਨਾਲ ਹੀ ਆਏ ਹੁੰਦੀ ਹੈ ਬਾਈ, ਹਰ ਇੱਕ ਦੇ ਕਬੂਤਰ ਆਏ ਹੁੰਦੇ ਆ। ਜਿਹੜਾ ਵੀ ਭਰਾ ਕਬੂਤਰ ਜਾਲਾਂ 'ਚ ਬੱਚੇ ਬਾਹਰ ਕੱਢਦਾ ਹੈ ਤੇ ਸਾਰਿਆਂ ਦੇ ਆਏ ਬੈਠੇ ਹੁੰਦੇ ਆ ਬਾਈ ਥੱਲੇ। ਜਿਵੇਂ ਆਹ ਬੱਚੇ ਬੈਠੇ ਆਪਣੇ, ਆਹ ਵੀ ਆਹ ਬੱਚੇ ਥੱਲੇ ਬੈਠੇ ਆ ਨਾ ਸਾਰੇ, ਇਹਨਾਂ 'ਚੋਂ ਕੁਛ ਬੱਚੇ ਛਤਰੀਆਂ ਤੇ ਬੈਠੇ ਆ, ਕੁਛ ਸਾਰੇ ਦੂਜੇ ਬਾਕੀ ਥੱਲੇ ਬੈਠੇ ਆ। ਤੇ ਇਹ ਬਾਈ ਜਿਹੜੇ ਥੱਲੇ ਬੈਠੇ ਆ, ਇਹ ਫਿਰ ਥੱਲੇ ਬੈਠੇ ਨਹੀਂ ਗਿੱਝ ਜਾਂਦੇ ਆ ਇਹ ਕੋਠੇ ਤੇ। ਕਿਉਂ ਜਦੋਂ ਆਪਾਂ ਬਾਹਰ ਕੱਢਾਂਗੇ, ਘੜੱਪ ਦੇ ਆ ਕੇ ਕੋਠੇ ਤੇ ਬਹਿ ਜਾਣਗੇ। ਜਦੋਂ ਇਹ ਉੱਡ ਉੱਡ ਕੇ ਉਧਰੋਂ ਉਧਰ ਬਹਿ ਗਏ, ਉਧਰੋਂ ਉਧਰ ਬਹਿ ਗਏ, ਇਸੇ ਕਰਕੇ ਹੀ ਇਹ ਖਰਾਬ ਹੋ ਜਾਂਦੇ ਆ ਬੱਚੇ ਆਪਣੇ। ਤੇ ਬੱਚੇ ਤੁਹਾਨੂੰ ਤਰੀਕਾ ਦੱਸਦਾ ਇਹਨਾਂ ਦਾ ਛਤਰੀਆਂ ਤੇ ਪਾਉਣ ਦਾ, ਹਰ ਇੱਕ ਬੰਦੇ ਨੂੰ, ਕਿਸੇ ਨੂੰ ਪਤਾ ਵੀ ਹੈਗਾ ਭਰਾਵਾਂ ਨੂੰ, ਕਿਸੇ ਬੰਦਿਆਂ ਨੂੰ ਨਹੀਂ ਪਤਾ। ਤੇ ਬਾਈ ਇਸ ਤਰੀਕੇ ਨਾਲ ਬਾਹਰ ਕੱਢੋਗੇ ਬੱਚੇ, ਜਦੋਂ ਆਪਾਂ ਵੱਡੇ ਕਬੂਤਰ ਵੀ ਕੱਢਦੇ ਆਂ ਬਾਜ਼ੀਆਂ ਛੱਡਣ ਵਾਲੇ, ਉਦੋਂ ਵੀ ਆਪਾਂ ਜਾਲਾਂ 'ਚ ਕੱਢਦੇ ਆਂ। ਤੇ ਬਾਈ ਇਹ ਤਰੀਕਾ ਕਰਿਆ ਕਰੋ ਸਾਰੇ ਭਰਾ, ਤੇ ਤੁਸੀਂ ਆਪ ਹੀ ਮੰਨੋਗੇ ਵੀ ਸਹੀ ਆ ਬਾਈ ਤਰੀਕਾ। ਤੇ ਤੁਹਾਨੂੰ ਵਿਖਾਉਣੇ ਆ ਤਰੀਕਾ ਉਹ ਕਰਕੇ, ਧਿਆਨ ਨਿਗਾਹ ਰੱਖਿਓ, ਲਾਈਵ ਨਾਲ ਜੁੜੇ ਰਹੋ ਆਪਣੇ ਨਾਲ। ਆਹ ਹੈਗੇ ਆ ਬਾਈ ਆਪਣੇ ਕੋਲੇ ਲਿਫਾਫੇ, ਜਿੱਥੋਂ ਮਰਜ਼ੀ ਲੈ ਲਓ, ਉੱਥੋਂ ਹੀ ਮਿਲ ਜਾਂਦੇ ਆ, ਹਰ ਇੱਕ ਦੇ ਘਰੇ ਪਏ ਹੁੰਦੇ ਆ। ਤੇ ਇਹ ਲਿਫਾਫੇ ਆਪਾਂ ਤੁਹਾਡੇ ਸਾਹਮਣੇ ਚੁੰਡਾਂ 'ਚ ਬੰਨਾਂਗੇ ਤੇ ਕੋਈ ਬੱਚਾ ਨਹੀਂ ਬਾਈ ਥੱਲੇ ਰਹੂਗਾ, ਸਾਰੇ ਛਤਰੀਆਂ ਤੇ ਬੈਠੇ ਹੋਣਗੇ ਜਿੰਨੇ ਮਰਜ਼ੀ ਬੱਚੇ ਹੋਣ। ਆ ਤੁਹਾਡੇ ਸਾਹਮਣੇ ਆ, 2 ਮਿੰਟਾਂ ਨੂੰ ਵੇਖ ਲਿਓ। ਕੀ ਆਖਣਾ ਕਿਸੇ ਦੇ ਖੰਭ ਖੁੰਭ ਘੱਟ ਹੋਣ ਵੀ ਉਹ ਤੋਂ ਨਾ ਛਤਰੀ ਤੇ ਉੱਪੜਿਆ ਜਾਵੇ, ਉਹੋ ਜਿਹਾ ਤਾਂ ਬੇਸ਼ੱਕ ਦੇ ਰਹਿ ਜੇ ਨੇ, ਸਾਰੇ ਛਤਰੀਆਂ ਤੇ ਹੋਣਗੇ। ਆ ਲਿਫਾਫੇ ਹੀ ਆ ਇਕੱਲੇ ਆਪਣੇ ਕੋਲੇ, ਤੇ ਲਿਫਾਫਿਆਂ ਨਾਲ ਹੀ ਤੁਹਾਨੂੰ ਵਿਖਾਉਣੇ ਆ ਤਰੀਕਾ। ਚੱਲ।
ਹਾਂਜੀ ਬਾਈ, ਆਹ ਆਪਣਾ ਤਰੀਕਾ, ਉਹ ਚੁੰਡਾਂ 'ਚ ਲਿਫਾਫੇ ਬੰਨ੍ਹਤੇ ਆਪਾਂ। ਤੇ ਆਹ ਵੇਖ ਲਓ ਵੀ ਸਾਰੇ ਬੱਚੇ ਛਤਰੀਆਂ ਤੇ ਬੈਠੇ ਆ ਤੇ ਸਾਰਾ ਦਿਨ ਨਹੀਂ ਉਤਰਦੇ ਬਾਈ ਆਥਣ ਤੱਕਰੇ। ਤੇ ਨਹੀਂ ਨਾ ਬੱਚੇ ਥੱਲੇ ਬੈਠੇ ਰਹਿੰਦੇ ਆ, ਦਾਣੇ ਚੁੱਕਣ ਵਾਸਤੇ ਆ ਗਏ ਕਿਤੇ, ਕਿਵੇਂ ਆ ਗਏ, ਆਪਾਂ ਜਾਲਾਂ 'ਚ ਦਾਣੇ ਪਾ ਦਿੰਦੇ ਆ। ਦਾਣੇ ਵੀ ਇਹਨਾਂ ਨੂੰ ਜਾਲ 'ਚ ਘੱਟ ਪਾਇਆ ਕਰੋ ਬੱਚਿਆਂ ਨੂੰ, ਖੁੱਡੇ ਦੇ ਵਿੱਚ ਹੀ ਚੁੱਕਣ ਜਦੋਂ ਤਾਰਨੇ ਆਪਾਂ। ਤੇ ਆਹ ਵੇਖ ਲਓ ਜੀ ਤੁਹਾਡੇ ਸਾਹਮਣੇ ਜਿਹੜਾ ਉੱਡੂ ਆ ਦੂਜੀ ਛਤਰੀ ਤੇ ਜਾ ਵੜਿਆ। ਇਹ ਤਾਂ ਬੱਚੇ ਜ਼ਿਆਦੇ ਕਰਕੇ ਆ ਥੋੜ੍ਹਾ ਜਿਹਾ ਵੀ ਛਤਰੀਆਂ ਤੇ ਬਹਿਣ ਨੂੰ ਥਾਂ ਹੈ ਨਹੀਂਗਾ। ਇਧਰੋਂ ਥੋੜ੍ਹਾ ਜਿਹਾ ਸਾਥੋਂ ਡਰਦੇ ਆ, ਕੁਛ ਲਿਫਾਫੇ ਬੰਨ੍ਹਿਆਂ ਦਾ ਕਰਕੇ ਹੀ ਫਰਕ ਹੈ। ਇਹਨਾਂ ਨੂੰ ਆਪਾਂ ਨੂੰ 5-4 ਦਿਨ ਹੋ ਗਏ ਐਂ ਬਹਾਉਂਦਿਆਂ ਨੂੰ, ਪਹਿਲਾਂ ਵੀ ਬਹਾਉਂਦੇ ਹੁੰਦੇ ਸੀ। ਤੇ ਹਾਂ ਬਾਈ, ਕਮੈਂਟ, ਲਾਇਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਆਪਣੀ ਵੀਡੀਓ ਕਿਵੇਂ ਲੱਗੀ ਸਾਰੇ ਭਰਾ ਕਮੈਂਟ ਲਾਇਕ ਜ਼ਰੂਰ ਕਰਨਾ ਜੀ। ਧੰਨਵਾਦ ਜੀ ਸਾਰੇ ਭਰਾਵਾਂ ਦਾ। ਤੇ ਇੱਕ ਰਹਿ ਗਿਆ ਸੀ ਬਾਈ ਥੋੜ੍ਹਾ ਜਿਹਾ ਤਰੀਕਾ। ਤੇ ਜਦੋਂ ਆਪਾਂ ਬੱਚੇ ਲਾਹੁਣੇ ਆ ਛਤਰੀਆਂ ਤੋਂ, ਕਈ ਵਾਰੀ ਬਾਹਰ ਬੱਚੇ ਬੈਠੇ ਹੁੰਦੇ ਆ ਆਪਣੇ, ਉੱਡ ਉੱਡ ਕੇ ਜਾਲ ਤੇ ਬੈਠੀ ਜਾਂਦੇ ਆ, ਉਹ ਵੀ ਆਪਾਂ ਤਰੀਕਾ ਇੱਕ ਲੱਭਾਂਗੇ ਤੇ ਉਹ ਵੀ ਤਰੀਕਾ ਤੁਹਾਨੂੰ ਜਲਦੀ ਦੱਸਾਂਗੇ ਬਾਈ। ਜਿਹੜੇ ਬੱਚੇ ਆਪਣੇ ਜਾਲ ਤੇ ਉੱਡ ਉੱਡ ਕੇ ਛਤਰੀਆਂ ਤੋਂ ਜਾਲ ਤੇ ਬਹਿ ਜਾਂਦੇ ਆ, ਤਾੜਨ ਲੱਗਿਆਂ ਨੂੰ ਬਹੁਤ ਤੰਗ ਕਰਦੇ ਆ, ਉਹ ਵੀ ਤਰੀਕਾ ਦੱਸਾਂਗੇ ਤੇ ਇਦੋਂ ਅਗਲੀ ਵੀਡੀਓ 'ਚ ਦੱਸਾਂਗੇ ਜੀ। ਧੰਨਵਾਦ।